ਠੀਕ ਹੈ, ਪੇਸ਼ੈਂਟ ਜਮਾਂ ਨਾਰਮਲ ਆਇਆ ਸੀ, ਸਹੀ ਸੀਗਾ ਜੀ, ਕੰਡੀਸ਼ਨ ਬਿਲਕੁਲ ਸਹੀ ਸੀਗੀ। ਠੀਕ ਹੈ, ਉਸ ਤੋਂ ਬਾਅਦ OT 'ਚ ਲੈ ਗਏ, ਆਪਰੇਟ ਕੀਤਾ ਜੀ, ਜਮਾਂ ਡੈੱਡ ਕੱਢਿਆ। ਇਹਨਾਂ ਦੀ ਲਾਪਰਵਾਹੀ ਨਾਲ ਸਭ ਕੁਝ ਹੋਇਆ ਤੇ ਆਪਰੇਟ ਹੋਣ ਤੋਂ ਬਾਅਦ ਇਹਨਾਂ ਨੇ ਕਹਿੰਦੇ ਸਾਨੂੰ ਨਾਲ ਦੀ ਨਾਲ ਬਾਹਰ ਕੱਢਤਾ OT 'ਚੋਂ। ਮੈਡਮ ਦੀ ਕੁੜੀ ਆਈ MBBS ਕਰਕੇ, ਐ ਨਹੀਂ ਪਤਾ ਮੈਨੂੰ ਟ੍ਰੇਨਡ ਆ ਕਿ ਅਨਟ੍ਰੇਨਡ ਆ, ਉਹਨੇ ਨਾਲ ਆਪਰੇਟ ਕੀਤਾ, ਪੇਸ਼ੈਂਟ ਡੈਥ ਹੋ ਗਈ ਇਹਨਾਂ ਦੀ।
ਕਿੰਨੀ ਉਮਰ ਸੀ?
ਉਮਰ ਹੈਗੀ ਨੇ 27 ਸਾਲ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਵਾਈਫ ਹੈ ਜੀ।
ਬਿਲਕੁਲ ਬਿਲਕੁਲ ਜੀ, ਪੂਰਾ ਚੰਗੀ ਤਰ੍ਹਾਂ ਉਹਨੂੰ ਸਾਰੀ ਜਾਣਕਾਰੀ ਦਿੱਤੀ ਗਈ ਸੀ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ, ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਹੁਣ ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ, ਇੱਕ ਗਲਤ ਗੱਲ ਹੈ। ਕਹਿੰਦੇ ਅਸੀਂ ਖੂਨ, ਸਾਨੂੰ ਪਤਾ ਖੂਨ ਬਹੁਤ ਘੱਟ ਹੈ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੋਸ਼ਿਸ਼ ਕਰੋ ਬੱਚੇ ਨੂੰ ਤੇ ਮਾਂ ਨੂੰ ਬਚਾਉਣ ਦੀ। ਡਾਕਟਰ ਸਾਹਿਬ ਨੇ ਪੂਰੀ ਕੋਸ਼ਿਸ਼ ਕੀਤੀ।
ਵੀ ਜੀ, ਕੀ ਨਾਮ ਆ ਆਪਣਾ ਤੇ ਕੀ ਘਟਨਾ ਹੋਈ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ, ਮੇਰੀ ਵਾਈਫ ਹੈ, ਮੈਂ ਇਹਨਾਂ ਦੇ ਹਸਬੈਂਡ ਤੇ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਚੱਕ ਜਵਾਰੇ ਵਾਲਾ ਸਾਡਾ। ਠੀਕ ਹੈ ਜੀ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਇੱਥੇ ਆਪਰੇਟ ਕਰਵਾਇਆ ਸੀ ਇਹਨਾਂ ਨੇ, ਠੀਕ ਹੈ ਜੀ।
ਕਿਹੜੇ ਹਸਪਤਾਲ?
ਕਿਪਤਾ ਗਾਵੜੀ ਦੇ ਹਸਪੀਟਲ ਜੀ।
ਠੀਕ ਹੈ।
ਠੀਕ ਹੈ ਜੀ, ਪੇਸ਼ੈਂਟ ਜਮਾਂ ਨਾਰਮਲ ਆਇਆ ਸੀ, ਸਹੀ ਸੀਗਾ ਜੀ, ਕੰਡੀਸ਼ਨ ਬਿਲਕੁਲ ਸਹੀ ਸੀਗੀ। ਠੀਕ ਹੈ, ਉਸ ਤੋਂ ਬਾਅਦ OT 'ਚ ਲੈ ਗਏ, ਆਪਰੇਟ ਕੀਤਾ ਜੀ, ਜਮਾਂ ਡੈੱਡ ਕੱਢਿਆ। ਇਹਨਾਂ ਦੀ ਲਾਪਰਵਾਹੀ ਨਾਲ ਸਭ ਕੁਝ ਹੋਇਆ। ਉਸ ਤੋਂ ਬਾਅਦ ਊਸ਼ਾ ਬਾਂਸਲ ਦੇ ਇਹਨਾਂ ਨੇ ਰੈਫਰ ਕਰਤਾ, ਨਾ ਪਲਸ ਸੀ ਨਾ BP ਸੀ, ਕੁਝ ਵੀ ਨਹੀਂ ਸੀ ਤੇ ਰੈਫਰ ਕਰਤਾ।
ਪ੍ਰੋਬਲਮ ਕੀ ਸੀਗੀ?
ਪ੍ਰੋਬਲਮ ਆਪਰੇਟ ਹੋਣਾ ਸੀ, ਸਰਜਰੀ ਹੋਣਾ ਸੀ ਇਹਨਾਂ ਦਾ।
ਕਾਹਦਾ ਸਰਜਰੀ ਸੀ?
ਬੱਚੇ ਦਾ।
ਡਿਲੀਵਰੀ ਦਾ?
ਡਿਲੀਵਰੀ ਹੋਣੀ ਸੀ।
ਡਿਲੀਵਰੀ 'ਚ ਬੱਚਾ ਸਹੀ ਹੈ?
ਬੱਚਾ ਸਹੀ ਆ, ਬੱਚਾ ਸਹੀ ਆ। ਤੇ ਆਪਰੇਟ ਹੋਣ ਤੋਂ ਬਾਅਦ ਇਹਨਾਂ ਨੇ ਕਹਿੰਦੇ ਸਾਨੂੰ ਨਾਲ ਦੀ ਨਾਲ ਬਾਹਰ ਕੱਢਤਾ OT ਚੋਂ। ਮੈਡਮ ਦੀ ਕੁੜੀ ਆਈ MBBS ਕਰਕੇ, ਐ ਨਹੀਂ ਪਤਾ ਮੈਨੂੰ ਟ੍ਰੇਨਡ ਆ ਕਿ ਅਨਟ੍ਰੇਨਡ ਆ, ਉਹਨੇ ਨਾਲ ਆਪਰੇਟ ਕੀਤਾ। ਬਾਅਦ 'ਚ ਉਸ ਤੋਂ ਬਾਅਦ ਬਲੀਡਿੰਗ ਨਹੀਂ ਰੁਕੀ ਕਾਫੀ ਟਾਈਮ।
ਕਦੋਂ ਦੀ ਗੱਲ ਹੈ?
5, 6, 6:30 ਵਜੇ ਦੀ ਗੱਲ ਹੈ, 5:40 'ਤੇ ਆਏ ਸੀਗੇ ਅਸੀਂ।
ਅੱਜ ਦੀ ਅੱਜ ਦੀ ਗੱਲ?
ਅੱਜ ਦੀ ਗੱਲ ਹੈ ਜੀ।
ਜਦੋਂ ਤੁਸੀਂ ਊਸ਼ਾ ਗੁਪਤਾ ਹਸਪਤਾਲ ਗਏ, ਬਾਂਸਲ ਨਰਸਿੰਗ ਹੋਮ, ਤੇ ਉੱਥੇ ਉਹਨਾਂ ਨੇ ਤੁਹਾਨੂੰ ਕੀ ਦੱਸਿਆ?
ਉਹ ਕਹਿੰਦੇ ਵੀ ਕੋਸ਼ਿਸ਼ ਕਰਦੇ ਹਾਂ, ਪੇਸ਼ੈਂਟ ਤਾਂ ਡੈਡ ਆ, ਵੀ ਲਾਪਰਵਾਹੀ ਹੋਈ ਆ ਪਹਿਲਾਂ ਹੀ ਉੱਧਰੋਂ।
ਉਹਨਾਂ ਨੇ ਕਿਹਾ ਵੀ ਹਸਪਤਾਲ ਵੱਲੋਂ ਲਾਪਰਵਾਹੀ ਹੋਈ ਹੈ?
ਹਾਂਜੀ।
ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਤੇ ਪੇਸ਼ੈਂਟ ਨੂੰ ਕੀ ਹੋਇਆ ਹੋਣਾ ਇਸ ਵੇਲੇ?
ਇਨਸਾਫ। ਪੇਸ਼ੈਂਟ ਡੈਥ ਹੋ ਗਈ ਇਹਨਾਂ ਦੀ।
ਕਿੰਨੀ ਉਮਰ ਸੀ?
ਉਮਰ ਹੈਗੀ ਨੇ 27 ਸਾਲ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਵਾਈਫ ਹੈ ਜੀ।
ਤੇ ਕਿੰਨੇ ਚਿਰ ਦੀ ਉਮਰ ਸੀ?
27 ਸਾਲ ਜੀ।
ਬੱਚੇ ਕਿੰਨੇ ਦੇ ਹੋਰ?
ਦੋ ਬੱਚੇ ਆ ਜੀ, ਦੋ ਮੁੰਡੇ ਆ ਜੀ, ਇੱਕ ਤਾਂ ਹੁਣੇ ਨਿਊਬਰਨ ਨੇ ਤੇ ਇੱਕ ਆ 5 ਸਾਲ ਦਾ ਜੀ।
ਹੁਣ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਮੈਨੂੰ ਤਾਂ, ਹੋਰ ਕੁਛ ਨਹੀਂ ਚਾਹੀਦਾ ਸਾਨੂੰ, ਹੋਰ ਕੋਈ।
ਇਹਨਾਂ ਦੀ ਜਿਹੜੀ ਮੌਤ ਹੋਈ ਹੈ, ਉਹਦਾ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਇਹਨਾਂ ਦੀ ਲਾਪਰਵਾਹੀ ਕਰਕੇ ਹੋਈ ਹੈ ਜੀ, ਆਪਰੇਟ ਨਹੀਂ ਸਹੀ ਹੋਇਆ ਇਹਨਾਂ ਤੋਂ। ਮੈਡਮ ਦੀ ਕੁੜੀ ਆ ਜਿਹੜੀ ਟ੍ਰੇਨ ਹੁਣ ਆਈ ਆ, ਉਹਨੇ ਕੀਤਾ ਆਪਰੇਟ।
ਕਿਹੜੇ ਕਿਹੜੇ ਡਾਕਟਰ ਮੌਜੂਦ ਸੀ ਆਪਰੇਸ਼ਨ ਵੇਲੇ?
ਮੈਡਮ ਕਿਪਤਾ ਗਾਵੜੀ ਸੀ, ਉਹਨਾਂ ਦੀ ਬੇਟੀ ਸੀ ਇੱਕ ਹੀ, ਤੇ ਸਟਾਫ ਸੀ ਇਹਨਾਂ ਦਾ, ਸਾਰੇ ਸਟਾਫ ਤੋਂ ਇਹਨਾਂ ਤੋਂ ਕਿੱਟ ਕੈਸ ਨਹੀਂ ਲੱਗਿਆ।
ਇਹ ਮਾਮਲਾ ਇਹ ਹੈ ਜੀ ਕਿ ਇੱਕ ਮਹਿਲਾ ਕੁਲਵਿੰਦਰ ਕੌਰ, ਜਿਹਦੀ ਉਮਰ ਕਰੀਬ 27 ਸਾਲ ਹੈ, ਇਹ ਇੱਥੇ ਅੱਜ ਜਨੇਪੇ ਵਾਸਤੇ ਆਈ ਸੀ। ਇਹਨਾਂ ਦਾ ਪਹਿਲਾਂ ਵੀ 5 ਸਾਲ ਪਹਿਲਾਂ ਇੱਥੇ ਆਏ ਸੀ, ਉਦੋਂ ਸਿਜੇਰੀਅਨ ਹੋਇਆ ਸੀ, ਸਿਜੇਰੀਅਨ ਨਾਲ ਬੇਬੀ ਬੱਚਾ ਹੋਇਆ ਸੀ, ਜੋ ਕਿ ਇਹਨਾਂ ਦੇ ਨਾਲ ਹੀ ਹੈ, ਚੰਗਾ ਭਲਾ ਬੱਚਾ, ਠੀਕ ਠਾਕ ਹੈ। ਇਹ ਪਹਿਲਾਂ ਵੀ ਇੱਥੋਂ ਦੇ ਇਲਾਜ ਨਾਲ ਸੰਤੁਸ਼ਟ ਸੀਗੇ। ਜਦੋਂ ਆਏ ਤਾਂ ਲੇਡੀ ਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਸੀ, ਉਹਨਾਂ ਦੇ ਬਹੁਤ ਜ਼ਿਆਦਾ ਖੂਨ ਨਿਕਲ ਰਿਹਾ ਸੀਗਾ, ਖੂਨ ਘੱਟ ਸੀ। ਇਹਨਾਂ ਨੇ ਘਰੇ ਵੀ ਖੂਨ ਚੜਾਇਆ, ਜੋ ਲੇਡੀ ਦੇ ਘਰ ਵਾਲਾ, ਉਹ ਘਰੇ ਡਾਕਟਰੀ ਦਾ ਕੰਮ ਕਰਦਾ ਛੋਟਾ ਮੋਟਾ, ਤੇ ਉਹਨੇ ਆਪ ਵੀ ਖੂਨ ਚੜਾਇਆ ਸੀ ਘਰੇ, ਤੇ ਖੂਨ 7 ਗ੍ਰਾਮ ਸੀ, ਬਹੁਤ ਘੱਟ ਸੀ। ਤਾਂ ਡਾਕਟਰ ਸਾਹਿਬ ਨੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਫਟਾਫਟ ਐਮਰਜੈਂਸੀ ਦੇ ਵਿੱਚ ਆਪਰੇਸ਼ਨ ਕੀਤਾ, ਬੱਚਾ ਬਚਾਤਾ। ਬੱਚਾ ਬਚਾਉਣ ਤੋਂ ਬਾਅਦ ਉਹਨੂੰ ਦੱਸਤਾ ਕਿ ਬੱਚਾ ਤਾਂ ਅਸੀਂ ਬਚਾਤਾ, ਪਰੰਤੂ ਬੱਚੇ ਦੀ ਮਾਂ ਦੀ ਹਾਲਤ, ਖੂਨ ਬਹੁਤ ਨਿਕਲ ਚੁੱਕਿਆ ਪਹਿਲਾਂ ਹੀ ਘਰੇ, ਖੂਨ ਹੈ ਵੀ ਘੱਟ, ਤੇ ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ ਬਚਾਉਣ ਦੀ, ਪਰ ਬੱਚੇ ਦੀ ਮਾਂ ਨੂੰ ਕਿਤੇ ਹੋਰ ਲੈ ਕੇ ਜਾਣਾ ਪਊਗਾ, ਉਹਨਾਂ ਦਾ ਖੂਨ ਨਹੀਂ ਰੁਕ ਰਿਹਾ ਗਾ। ਜਿੰਨਾ ਖੂਨ ਅਸੀਂ ਚੜਾ ਸਕਦੇ ਸੀ ਚੜਾ ਵੀ ਦਿੱਤਾ। ਡਾਕਟਰ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ, ਖੂਨ ਦੇ ਕਈ ਯੂਨਿਟ ਵੀ ਲਾਏ ਤੇ ਉਹਨਾਂ ਨੂੰ ਅੱਗੇ ਰੈਫਰ ਕਰਤਾ। ਇਸ ਤਰ੍ਹਾਂ ਤੋਂ ਅਗਲੇ ਹਸਪਤਾਲ ਦੇ ਵਿੱਚ ਗਏ ਆ, ਉੱਥੇ ਵੀ ਡਾਕਟਰ ਸਾਹਿਬ ਨੇ ਦੇਖਿਆ ਕਿ ਵੀ ਖੂਨ ਬਹੁਤ ਪੈ ਰਿਹਾ ਹੈਗਾ। ਉਹਨਾਂ ਨੇ ਉੱਥੇ ਖੂਨ ਵੀ ਚੜਾਇਆ, ਕਈ ਯੂਨਿਟਾਂ, ਆਪਰੇਸ਼ਨ ਵੀ ਕੀਤਾ ਉੱਥੇ, ਬੱਚੇ ਨੂੰ ਕੱਢਤਾ, ਪਰ ਕਿਉਂਕਿ ਨੁਕਸਾਨ ਸਰੀਰ ਦਾ ਇੰਨਾ ਪਹਿਲਾਂ ਹੀ ਖੂਨ ਪੈ ਰਿਹਾ ਸੀਗਾ ਤੇ ਉਹ ਦੁਰਭਾਗਿਆਵਸ਼ ਉਹਨਾਂ ਦੀ ਡੈਥ ਹੋ ਗਈ ਜੀ।
ਡਾਕਟਰ ਸਾਹਿਬ, ਜਦੋਂ ਪੇਸ਼ੈਂਟ ਦਾ ਆਪਰੇਸ਼ਨ ਕੀਤਾ ਜਾਂਦਾ ਤਾਂ ਪੇਸ਼ੈਂਟ ਨੂੰ ਪਹਿਲਾਂ ਉਹਦੇ ਵਾਰਸਾਂ ਨੂੰ ਦੱਸਿਆ ਜਾਂਦਾ ਵੀ ਆਹ ਕ੍ਰਿਟੀਕਲ ਸਿਚੁਏਸ਼ਨ ਆ ਸਕਦੀ ਹੈ। ਕੀ ਖੂਨ ਘੱਟ ਕਮੀ ਬਾਰੇ ਉਹਨਾਂ ਦੇ ਵਾਰਸਾਂ ਨੂੰ ਦੱਸਿਆ ਗਿਆ ਸੀ ਪਹਿਲਾਂ?
ਬਿਲਕੁਲ ਬਿਲਕੁਲ ਜੀ, ਪੂਰਾ ਚੰਗੀ ਤਰ੍ਹਾਂ ਉਹਨੂੰ ਸਾਰੀ ਜਾਣਕਾਰੀ ਦਿੱਤੀ ਗਈ ਸੀ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ, ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਹੁਣ ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ, ਇੱਕ ਗਲਤ ਗੱਲ ਹੈ। ਕਹਿੰਦੇ ਅਸੀਂ ਖੂਨ, ਸਾਨੂੰ ਪਤਾ ਖੂਨ ਬਹੁਤ ਘੱਟ ਹੈ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੋਸ਼ਿਸ਼ ਕਰੋ ਬੱਚੇ ਨੂੰ ਤੇ ਮਾਂ ਨੂੰ ਬਚਾਉਣ ਦੀ। ਡਾਕਟਰ ਸਾਹਿਬ ਨੇ ਪੂਰੀ ਕੋਸ਼ਿਸ਼ ਕੀਤੀ।
ਡਾਕਟਰ ਸਾਹਿਬ, ਖੂਨ ਘੱਟ ਸੀ ਤੇ ਤੁਹਾਨੂੰ ਲੱਗਦਾ ਨਹੀਂ ਸੀ ਆਪਰੇਸ਼ਨ ਨੂੰ ਟਾਲ ਦਿੱਤਾ ਜਾਣਾ ਚਾਹੀਦਾ ਸੀ? ਖੂਨ ਦੀ ਕਮੀ ਪੂਰੀ ਹੋਣੀ ਚਾਹੀਦੀ ਸੀ, ਉਸ ਤੋਂ ਬਾਅਦ ਜਿਹੜਾ ਆਪਰੇਟ ਕਰਨਾ ਚਾਹੀਦਾ ਸੀ?
ਨਹੀਂ ਜੀ, ਉਹ ਐਮਰਜੈਂਸੀ ਇਸ ਤਰ੍ਹਾਂ ਸੀ, ਖੂਨ ਨਿਕਲ ਬਹੁਤ ਜ਼ਿਆਦਾ ਰਿਹਾ ਸੀ, ਤਾਂ ਇਹ ਬੱਚੇ ਵੀ ਮਾਂ ਦੀ ਸੀਰੀਅਸ ਸੀ, ਬੱਚੇ ਨੂੰ ਬਚਾਉਣ ਵਾਸਤੇ ਇਹ ਬਹੁਤ ਜ਼ਰੂਰੀ ਸੀ ਕਿ ਚਲੋ ਇੱਕ ਤਾਂ ਬੱਚੇ ਦੋਨਾਂ ਚੋਂ। ਇੱਕ ਕੋਸ਼ਿਸ਼ ਸੀ ਡਾਕਟਰ ਸਾਹਿਬ ਦੀ ਕਿ ਦੋਨੇ ਬਚ ਜਾਣ ਜਾਂ ਦੋਨਾਂ ਚੋਂ ਘੱਟੋ ਘੱਟ ਇੱਕ ਤਾਂ ਬਚ ਜਾਏ।
ਪੇਸ਼ੈਂਟ ਨੂੰ ਕਿੰਨੇ ਵਜੇ ਆਇਆ ਸੀ ਤੇ ਕਿੰਨੇ ਵਜੇ ਰੈਫਰ ਕੀਤਾ ਗਿਆ? ਤੇ ਪਰਿਵਾਰ ਦਾ ਕਹਿਣਾ ਜਦੋਂ ਰੈਫਰ ਕੀਤੇ ਹਸਪਤਾਲ ਦੇ ਵਿੱਚ ਉਹ ਗਏ ਸੀ ਤਾਂ ਉੱਥੇ ਉਹਨਾਂ ਨੇ ਡਾਕਟਰਾਂ ਨੇ ਇਹ ਕਿਹਾ ਵੀ ਪਹਿਲਾਂ ਵਾਲੇ ਇਲਾਜ ਦੇ ਵਿੱਚ ਜਿਹੜੀ ਲਾਪਰਵਾਹੀ ਵਰਤੀ ਗਈ ਹੈ।
ਦੇਖੋ, ਇਸ ਬਾਰੇ ਤਾਂ ਹਜੇ ਦੂਜੇ ਡਾਕਟਰ ਸਾਹਿਬ ਜਿੱਥੇ ਆਪਰੇਸ਼ਨ ਦੁਬਾਰਾ ਹੋਇਆ ਉੱਥੋਂ ਬਾਰੇ ਸਾਨੂੰ ਹਜੇ ਕੋਈ ਜਾਣਕਾਰੀ ਨਹੀਂ, ਪੁੱਛਾਂਗੇ ਪਤਾ ਲੱਗੂਗਾ। ਪੇਸ਼ੈਂਟ ਕਰੀਬ 1:30 ਵਜੇ ਦੇ ਆਸ-ਪਾਸ ਆਇਆ ਸੀਗਾ ਤੇ ਕਾਫੀ ਹਾਲਤ ਖਰਾਬ ਸੀ, ਤੇ ਥੋੜਾ ਬਹੁਤ ਬਲੱਡ ਲਾ ਕੇ ਉਹਨੂੰ ਕੋਸ਼ਿਸ਼ ਸਟੇਬਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਉਸ ਤੋਂ ਬਾਅਦ ਕਰੀਬ 5:30 ਵਜੇ ਇੱਥੋਂ ਫਿਰ ਰੈਫਰ ਕਰ ਦਿੱਤਾ ਗਿਆ ਸੀਗਾ। ਬੱਚਾ ਬਚਾ ਲਿਆ ਗਿਆ ਸੀ ਤੇ ਮਾਂ ਦਾ ਦੱਸਦਾ ਕਿ ਮਾਂ ਦਾ ਬਚਣਾ ਮੁਸ਼ਕਲ ਹੈ ਜੀ, ਵੀ ਤੁਸੀਂ ਕੋਸ਼ਿਸ਼ ਕਰੋ।
ਡਾਕਟਰ ਸਾਹਿਬ, ਵਾਰਸਾਂ ਦਾ ਇਹ ਵੀ ਕਹਿਣਾ ਵੀ ਡਾਕਟਰ ਕਿਹੜੇ ਕਿਹੜੇ ਉੱਥੇ ਮੌਜੂਦ ਸਨ, ਜਿਹੜੇ ਡਾਕਟਰ ਆਪਰੇਟ ਕਰ ਰਹੇ ਸੀ ਉਹਨਾਂ ਨੂੰ ਐਕਸਪੀਰੀਅੰਸ ਦੀ ਕਮੀ ਸੀ, ਉਹਨਾਂ ਦਾ ਕਹਿਣਾ। ਤੁਹਾਡਾ ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਡਾਕਟਰ ਕਵਿਤਾ ਗਾਵੜੀ ਹੈ, ਸ਼ਹਿਰ ਦੇ ਇੱਕ ਮੰਨੇ ਪਰਵੰਨੇ ਲੇਡੀ ਡਾਕਟਰ ਹੈ। ਅੱਜ ਤੋਂ 5 ਸਾਲ ਪਹਿਲਾਂ ਵੀ ਉਹਨਾਂ ਨੇ ਹੀ ਇਹਨਾਂ ਦਾ ਸਿਜੇਰੀਅਨ ਨਾਲ ਆਪਰੇਸ਼ਨ ਕੀਤਾ ਸੀ, ਜੋ ਬੱਚਾ ਦੀ ਗੋਦੀ 'ਚ ਹੈਗਾ ਅੱਜ। ਤੇ ਇਹ ਆਪਾਂ ਕਿਵੇਂ ਕਹਿ ਸਕਦੇ ਕਿ ਲੇਡੀ ਡਾਕਟਰ ਇਸ ਬਾਰੇ ਕਾਬਿਲ ਨਹੀਂ ਹੈਗੇ ਜੀ।
ਤੇ ਮੌਤ ਦਾ ਅਸਲ ਕਾਰਨ ਕੀ ਹੈਗਾ ਜੀ?
ਮੌਤ ਦਾ ਅਸਲ ਕਾਰਨ ਹੈਗਾ ਜੇ ਕਿ ਖੂਨ ਦੀ ਨੁਕਸਾਨ ਹੋਣਾ ਸਰੀਰ 'ਚ।
ਅੱਜ
ਸਾਨੂੰ ਹੁਣੇ ਸੂਚਨਾ ਮਿਲੀ ਸੀ ਕਿ ਇੱਕ ਲੇਡੀਜ਼ ਦੀ ਡੈਥ ਹੋਈ ਹੈ। ਅਸੀਂ ਥਾਣਾ ਸਦਰ ਤੋਂ ਮੈਂ ਹਾਜ਼ਰ ਆਇਆ।
ਜਿਹੜੀ ਡੈੱਡ ਬੋਡੀ ਹੈ, ਅਸੀਂ ਵਾਰਸਾਂ ਨੂੰ ਕਿਹਾ ਵੀ ਮੋਰਚਰੀ 'ਚ ਰੱਖ ਕੇ ਆਪਦੇ ਬਿਆਨ ਲਿਖਾਓ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਤੇ ਸੂਚਨਾ ਕਿਵੇਂ ਮਿਲੀ ਤੁਹਾਨੂੰ ਜੀ?
ਸੂਚਨਾ ਜੇ ਪਤਾ ਕਰ ਰਹੇ ਹਾਂ ਜੀ, ਮਿਲ ਰਹੇ ਹਾਂ ਡਾਕਟਰ ਸਾਹਿਬ ਨੂੰ।
ਠੀਕ ਹੈ ਜੀ, ਪੇਸ਼ੈਂਟ ਜਮਾਂ ਨੋਰਮਲ ਆਇਆ ਸੀ, ਸਹੀ ਸੀਗਾ ਜੀ, ਕੰਡੀਸ਼ਨ ਬਿਲਕੁਲ ਸਹੀ ਸੀਗੀ। ਠੀਕ ਹੈ, ਉਸ ਤੋਂ ਬਾਅਦ OT 'ਚ ਲੈ ਗਏ, ਆਪਰੇਟ ਕੀਤਾ ਜੀ, ਜਮਾਂ ਡੈੱਡ ਕੱਢਿਆ। ਇਹਨਾਂ ਦੀ ਲਾਪਰਵਾਹੀ ਨਾਲ ਸਭ ਕੁਛ ਹੋਇਆ ਤੇ ਆਪਰੇਟ ਹੋਣ ਤੋਂ ਬਾਅਦ ਇਹਨਾਂ ਨੇ ਕਹਿੰਦੇ ਸਾਨੂੰ ਨਾਲ ਦੀ ਨਾਲ ਬਾਹਰ ਕੱਢਤਾ OT 'ਚੋਂ। ਮੈਡਮ ਦੀ ਕੁੜੀ ਆਈ MBBS ਕਰਕੇ, ਐ ਨਹੀਂ ਪਤਾ ਮੈਨੂੰ ਟ੍ਰੇਨਡ ਆ ਕਿ ਅਨਟ੍ਰੇਨਡ ਆ, ਉਹਨੇ ਨਾਲ ਆਪਰੇਟ ਕੀਤਾ, ਪੇਸ਼ੈਂਟ ਡੈਥ ਹੋ ਗਈ ਇਹਨਾਂ ਦੀ।
ਕਿੰਨੀ ਉਮਰ ਸੀ?
ਉਮਰ ਹੈਗੀ ਨੇ 27 ਸਾਲ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਵਾਈਫ ਹੈ ਜੀ।
ਬਿਲਕੁਲ ਬਿਲਕੁਲ ਜੀ, ਪੂਰਾ ਚੰਗੀ ਤਰ੍ਹਾਂ ਉਹਨੂੰ ਸਾਰੀ ਜਾਣਕਾਰੀ ਦਿੱਤੀ ਗਈ ਸੀ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ, ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਹੁਣ ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ, ਇੱਕ ਗਲਤ ਗੱਲ ਹੈ। ਕਹਿੰਦੇ ਅਸੀਂ ਖੂਨ, ਸਾਨੂੰ ਪਤਾ ਖੂਨ ਬਹੁਤ ਘੱਟ ਹੈ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੋਸ਼ਿਸ਼ ਕਰੋ ਬੱਚੇ ਨੂੰ ਤੇ ਮਾਂ ਨੂੰ ਬਚਾਉਣ ਦੀ। ਡਾਕਟਰ ਸਾਹਿਬ ਨੇ ਪੂਰੀ ਕੋਸ਼ਿਸ਼ ਕੀਤੀ।
ਵੀ ਜੀ, ਕੀ ਨਾਮ ਆਪਣਾ ਤੇ ਕੀ ਘਟਨਾ ਹੋਈ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ, ਮੇਰੀ ਵਾਈਫ ਹੈ, ਮੈਂ ਇਹਨਾਂ ਦੇ ਹਸਬੈਂਡ ਅਤੇ ਪਿੰਡ ਚੱਕ ਜਵਾਰੇ ਵਾਲਾ ਸਾਡਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਠੀਕ ਹੈ ਜੀ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਇੱਥੇ ਆਪਰੇਟ ਕਰਵਾਇਆ ਸੀ ਇਹਨਾਂ ਨੇ, ਠੀਕ ਹੈ ਜੀ, ਕਿਪਤਾ ਗਾਵੜੀ ਦੇ ਹਸਪੀਟਲ ਜੀ।
ਕਿਹੜੇ ਹਸਪਤਾਲ? ਠੀਕ ਹੈ।
ਠੀਕ ਹੈ ਜੀ, ਪੇਸ਼ੈਂਟ ਜਮਾਂ ਨੋਰਮਲ ਆਇਆ ਸੀ, ਸਹੀ ਸੀਗਾ ਜੀ, ਕੰਡੀਸ਼ਨ ਬਿਲਕੁਲ ਸਹੀ ਸੀਗੀ। ਠੀਕ ਹੈ, ਉਸ ਤੋਂ ਬਾਅਦ OT 'ਚ ਲੈ ਗਏ, ਆਪਰੇਟ ਕੀਤਾ ਜੀ, ਜਮਾਂ ਡੈੱਡ ਕੱਢਿਆ। ਇਹਨਾਂ ਦੀ ਲਾਪਰਵਾਹੀ ਨਾਲ ਸਭ ਕੁਛ ਹੋਇਆ। ਉਸ ਤੋਂ ਬਾਅਦ ਊਸ਼ਾ ਬਾਂਸਲ ਦੇ ਇਹਨਾਂ ਨੇ ਰੈਫਰ ਕਰਤਾ, ਨਾ ਪਲਸ ਸੀ ਨਾ BP ਸੀ, ਕੁਛ ਵੀ ਨਹੀਂ ਸੀ ਅਤੇ ਰੈਫਰ ਕਰਤਾ।
ਪ੍ਰੋਬਲਮ ਕੀ ਸੀਗੀ?
ਪ੍ਰੋਬਲਮ ਆਪਰੇਟ ਹੋਣਾ ਸੀ, ਸਰਜਰੀ ਹੋਣਾ ਸੀ ਇਹਨਾਂ ਦਾ।
ਕਾਹਦਾ ਸਰਜਰੀਨ ਸੀ?
ਬੱਚੇ ਦਾ ਡਿਲੀਵਰੀ ਹੋਣੀ ਸੀ।
ਡਿਲੀਵਰੀ ਦਾ? ਡਿਲੀਵਰੀ 'ਚ ਬੱਚਾ ਸਹੀ ਹੈ?
ਬੱਚਾ ਸਹੀ ਆ, ਬੱਚਾ ਸਹੀ ਆ। ਅਤੇ ਆਪਰੇਟ ਹੋਣ ਤੋਂ ਬਾਅਦ ਇਹਨਾਂ ਨੇ ਕਹਿੰਦੇ ਸਾਨੂੰ ਨਾਲ ਦੀ ਨਾਲ ਬਾਹਰ ਕੱਢਤਾ OT 'ਚੋਂ। ਮੈਡਮ ਦੀ ਕੁੜੀ ਆਈ MBBS ਕਰਕੇ, ਐ ਨਹੀਂ ਪਤਾ ਮੈਨੂੰ ਟ੍ਰੇਨਡ ਆ ਕਿ ਅਨਟ੍ਰੇਨਡ ਆ, ਉਹਨੇ ਨਾਲ ਆਪਰੇਟ ਕੀਤਾ। ਬਾਅਦ 'ਚ ਉਸ ਤੋਂ ਬਾਅਦ ਬਲੀਡਿੰਗ ਨਹੀਂ ਰੁਕੀ ਕਾਫੀ ਟਾਈਮ।
ਕਦੋਂ ਦੀ ਗੱਲ ਹੈ?
5, 6, 6:30 ਵਜੇ ਦੀ ਗੱਲ ਹੈ, 5:40 'ਤੇ ਆਏ ਸੀਗੇ ਅਸੀਂ।
ਅੱਜ ਦੀ? ਅੱਜ ਦੀ ਗੱਲ?
ਅੱਜ ਦੀ ਗੱਲ ਹੈ ਜੀ।
ਜਦੋਂ ਤੁਸੀਂ ਊਸ਼ਾ ਗੁਪਤਾ ਹਸਪਤਾਲ ਗਏ, ਬਾਂਸਲ ਨਰਸਿੰਗ ਹੋਮ, ਤਾਂ ਉੱਥੇ ਉਹਨਾਂ ਨੇ ਤੁਹਾਨੂੰ ਕੀ ਦੱਸਿਆ?
ਉਹ ਕਹਿੰਦੇ ਵੀ ਕੋਸ਼ਿਸ਼ ਕਰਦੇ ਹਾਂ, ਪੇਸ਼ੈਂਟ ਤਾਂ ਡੈਡ ਆ, ਵੀ ਲਾਪਰਵਾਹੀ ਹੋਈ ਆ ਪਹਿਲਾਂ ਹੀ ਉੱਧਰੋਂ।
ਉਹਨਾਂ ਨੇ ਕਿਹਾ ਵੀ ਹਸਪਤਾਲ ਵੱਲੋਂ ਲਾਪਰਵਾਹੀ ਹੋਈ ਹੈ?
ਹਾਂਜੀ।
ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਤੇ ਪੇਸ਼ੈਂਟ ਨੂੰ ਕੀ ਹੋਇਆ ਹੋਣਾ ਇਸ ਵੇਲੇ?
ਇਨਸਾਫ। ਪੇਸ਼ੈਂਟ ਡੈਥ ਹੋ ਗਈ ਇਹਨਾਂ ਦੀ।
ਕਿੰਨੀ ਉਮਰ ਸੀ?
ਉਮਰ ਹੈਗੀ ਨੇ 27 ਸਾਲ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਵਾਈਫ ਹੈ ਜੀ।
ਤੇ ਕਿੰਨੇ ਚਿਰ ਦੀ ਉਮਰ ਸੀ?
27 ਸਾਲ ਦੀ।
ਬੱਚੇ ਕਿੰਨੇ ਤੁਹਾਡੇ ਹੋਰ?
ਦੋ ਬੱਚੇ ਆ ਜੀ, ਦੋ ਮੁੰਡੇ ਆ ਜੀ, ਇੱਕ ਤਾਂ ਹੁਣੇ ਨਿਊਬਰਨ ਨੇ ਅਤੇ ਇੱਕ ਆ 5 ਸਾਲ ਦਾ ਜੀ।
ਹੁਣ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਮੈਨੂੰ ਤਾਂ, ਹੋਰ ਕੁਛ ਨਹੀਂ ਹੈ ਸਾਨੂੰ, ਹੋਰ ਕੋਈ
ਇਹਨਾਂ ਦੀ ਜਿਹੜੀ ਮੌਤ ਹੋਈ ਹੈ, ਉਹਦਾ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਇਹਨਾਂ ਦੀ ਲਾਪਰਵਾਹੀ ਕਰਕੇ ਹੋਈ ਹੈ ਜੀ, ਆਪਰੇਟ ਨਹੀਂ ਸਹੀ ਹੋਇਆ ਇਹਨਾਂ ਤੋਂ। ਮੈਡਮ ਦੀ ਕੁੜੀ ਆ ਜਿਹੜੀ ਟ੍ਰੇਨ ਹੁਣ ਆਈ ਆ, ਉਹਨੇ ਕੀਤਾ ਆਪਰੇਟ।
ਕਿਹੜੇ ਕਿਹੜੇ ਡਾਕਟਰ ਮੌਜੂਦ ਸੀ ਆਪਰੇਸ਼ਨ ਵੇਲੇ?
ਮੈਡਮ ਕਿਪਤਾ ਗਾਵੜੀ ਸੀ, ਉਹਨਾਂ ਦੀ ਬੇਟੀ ਸੀ ਇੱਕ ਹੀ, ਅਤੇ ਸਟਾਫ ਸੀ ਇਹਨਾਂ ਦਾ, ਸਾਰੇ ਸਟਾਫ ਤੋਂ ਇਹਨਾਂ ਤੋਂ ਕਿੱਟ ਕੈਸ ਨਹੀਂ ਲੱਗਿਆ।
ਇਹ ਮਾਮਲਾ ਇਹ ਹੈ ਜੀ ਕਿ ਇੱਕ ਮਹਿਲਾ ਕੁਲਵਿੰਦਰ ਕੌਰ, ਜਿਹਦੀ ਉਮਰ ਕਰੀਬ 27 ਸਾਲ ਹੈ, ਇਹ ਇੱਥੇ ਅੱਜ ਜਣੇਪੇ ਵਾਸਤੇ ਆਈ ਸੀ। ਇਹਨਾਂ ਦਾ ਪਹਿਲਾਂ ਵੀ 5 ਸਾਲ ਪਹਿਲਾਂ ਇੱਥੇ ਆਏ ਸੀ, ਉਦੋਂ ਸਿਜੇਰੀਅਨ ਹੋਇਆ ਸੀ, ਸਿਜੇਰੀਅਨ ਨਾਲ ਬੇਬੀ ਬੱਚਾ ਹੋਇਆ ਸੀ, ਜੋ ਕਿ ਇਹਨਾਂ ਦੇ ਨਾਲ ਹੀ ਹੈ, ਚੰਗਾ ਭਲਾ ਬੱਚਾ, ਠੀਕ ਠਾਕ ਹੈ। ਇਹ ਪਹਿਲਾਂ ਵੀ ਇੱਥੋਂ ਦੇ ਇਲਾਜ ਨਾਲ ਸੰਤੁਸ਼ਟ ਸੀਗੇ। ਜਦੋਂ ਆਏ ਤਾਂ ਲੇਡੀ ਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਸੀ, ਉਹਨਾਂ ਦੇ ਬਹੁਤ ਜ਼ਿਆਦਾ ਖੂਨ ਨਿਕਲ ਰਿਹਾ ਸੀਗਾ, ਖੂਨ ਘੱਟ ਸੀ। ਇਹਨਾਂ ਨੇ ਘਰੇ ਵੀ ਖੂਨ ਚੜਾਇਆ। ਜੋ ਲੇਡੀ ਦੇ ਘਰ ਵਾਲਾ, ਉਹ ਘਰੇ ਡਾਕਟਰੀ ਦਾ ਕੰਮ ਕਰਦਾ ਛੋਟਾ ਮੋਟਾ, ਤੇ ਉਹਨੇ ਆਪ ਵੀ ਖੂਨ ਚੜਾਇਆ ਸੀ ਘਰੇ, ਤੇ ਖੂਨ 7 ਗ੍ਰਾਮ ਸੀ, ਬਹੁਤ ਘੱਟ ਸੀ। ਤਾਂ ਡਾਕਟਰ ਸਾਹਿਬ ਨੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਫਟਾਫਟ ਐਮਰਜੈਂਸੀ ਦੇ ਵਿੱਚ ਆਪਰੇਸ਼ਨ ਕੀਤਾ, ਬੱਚਾ ਬਚਾਤਾ। ਬੱਚਾ ਬਚਾਉਣ ਤੋਂ ਬਾਅਦ ਉਹਨੂੰ ਦੱਸਤਾ ਕਿ ਬੱਚਾ ਤਾਂ ਅਸੀਂ ਬਚਾਤਾ, ਪਰੰਤੂ ਬੱਚੇ ਦੀ ਮਾਂ ਦੀ ਹਾਲਤ, ਖੂਨ ਬਹੁਤ ਨਿਕਲ ਚੁੱਕਿਆ ਪਹਿਲਾਂ ਹੀ ਘਰੇ, ਖੂਨ ਹੈ ਵੀ ਘੱਟ, ਤੇ ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ ਬਚਾਉਣ ਦੀ, ਪਰ ਬੱਚੇ ਦੀ ਮਾਂ ਨੂੰ ਕਿਤੇ ਹੋਰ ਲੈ ਕੇ ਜਾਣਾ ਪਊਗਾ, ਉਹਨਾਂ ਦਾ ਖੂਨ ਨਹੀਂ ਰੁਕ ਰਿਹਾ ਗਾ। ਜਿੰਨਾ ਖੂਨ ਅਸੀਂ ਚੜਾ ਸਕਦੇ ਸੀ ਚੜਾ ਵੀ ਦਿੱਤਾ। ਡਾਕਟਰ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ, ਖੂਨ ਦੇ ਕਈ ਯੂਨਿਟ ਵੀ ਲਾਏ ਤੇ ਉਹਨਾਂ ਨੂੰ ਅੱਗੇ ਰੈਫਰ ਕਰਤਾ। ਇਸ ਤਰ੍ਹਾਂ ਤੋਂ ਅਗਲੇ ਹਸਪਤਾਲ ਦੇ ਵਿੱਚ ਗਏ ਆ, ਉੱਥੇ ਵੀ ਡਾਕਟਰ ਸਾਹਿਬ ਨੇ ਦੇਖਿਆ ਕਿ ਵੀ ਖੂਨ ਬਹੁਤ ਪੈ ਰਿਹਾ ਹੈਗਾ। ਉਹਨਾਂ ਨੇ ਉੱਥੇ ਖੂਨ ਵੀ ਚੜਾਇਆ, ਕਈ ਯੂਨਿਟਾਂ, ਆਪਰੇਸ਼ਨ ਵੀ ਕੀਤਾ ਉੱਥੇ, ਬੱਚੇ ਨੂੰ ਕੱਢਤਾ, ਪਰ ਕਿਉਂਕਿ ਨੁਕਸਾਨ ਸਰੀਰ ਦਾ ਇੰਨਾ ਪਹਿਲਾਂ ਹੀ ਖੂਨ ਪੈ ਰਿਹਾ ਸੀਗਾ ਤੇ ਉਹ ਦੁਰਭਾਗਿਆਵਸ਼ ਉਹਨਾਂ ਦੀ ਡੈਥ ਹੋ ਗਈ ਜੀ।
ਡਾਕਟਰ ਸਾਹਿਬ, ਜਦੋਂ ਪੇਸ਼ੈਂਟ ਦਾ ਆਪਰੇਸ਼ਨ ਕੀਤਾ ਜਾਂਦਾ ਤਾਂ ਪੇਸ਼ੈਂਟ ਨੂੰ ਪਹਿਲਾਂ ਉਹਦੇ ਵਾਰਸਾਂ ਨੂੰ ਦੱਸਿਆ ਜਾਂਦਾ ਵੀ ਆਹ ਕ੍ਰਿਟੀਕਲ ਸਿਚੁਏਸ਼ਨ ਆ ਸਕਦੀ ਹੈ। ਕੀ ਖੂਨ ਘੱਟ ਕਮੀ ਬਾਰੇ ਉਹਨਾਂ ਦੇ ਵਾਰਸਾਂ ਨੂੰ ਦੱਸਿਆ ਗਿਆ ਸੀ ਪਹਿਲਾਂ?
ਬਿਲਕੁਲ ਬਿਲਕੁਲ ਜੀ, ਪੂਰਾ ਚੰਗੀ ਤਰ੍ਹਾਂ ਉਹਨੂੰ ਸਾਰੀ ਜਾਣਕਾਰੀ ਦਿੱਤੀ ਗਈ ਸੀ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ, ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਹੁਣ ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ, ਇੱਕ ਗਲਤ ਗੱਲ ਹੈ। ਕਹਿੰਦੇ ਅਸੀਂ ਖੂਨ, ਸਾਨੂੰ ਪਤਾ ਖੂਨ ਬਹੁਤ ਘੱਟ ਹੈ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੋਸ਼ਿਸ਼ ਕਰੋ ਬੱਚੇ ਨੂੰ ਤੇ ਮਾਂ ਨੂੰ ਬਚਾਉਣ ਦੀ। ਡਾਕਟਰ ਸਾਹਿਬ ਨੇ ਪੂਰੀ ਕੋਸ਼ਿਸ਼ ਕੀਤੀ।
ਡਾਕਟਰ ਸਾਹਿਬ, ਖੂਨ ਘੱਟ ਸੀ ਤੇ ਤੁਹਾਨੂੰ ਲੱਗਦਾ ਨਹੀਂ ਸੀ ਆਪਰੇਸ਼ਨ ਨੂੰ ਟਾਲ ਦਿੱਤਾ ਜਾਣਾ ਚਾਹੀਦਾ ਸੀ?
ਉਹ
ਖੂਨ ਦੀ ਕਮੀ ਪੂਰੀ ਹੋਣੀ ਚਾਹੀਦੀ ਸੀ, ਉਸ ਤੋਂ ਬਾਅਦ ਜਿਹੜਾ ਆਪਰੇਟ ਕਰਨਾ ਚਾਹੀਦਾ ਸੀ।
ਨਹੀਂ ਜੀ, ਉਹ ਐਮਰਜੈਂਸੀ ਇਸ ਤਰ੍ਹਾਂ ਸੀ, ਖੂਨ ਨਿਕਲ ਬਹੁਤ ਜ਼ਿਆਦਾ ਰਿਹਾ ਸੀ, ਤਾਂ ਇਹ ਬੱਚੇ ਵੀ ਮਾਂ ਦੀ ਸੀਰੀਅਸ ਸੀ, ਬੱਚੇ ਨੂੰ ਬਚਾਉਣ ਵਾਸਤੇ ਇਹ ਬਹੁਤ ਜ਼ਰੂਰੀ ਸੀ ਕਿ ਚਲੋ ਇੱਕ ਤਾਂ ਬਚੇ ਦੋਨਾਂ ਚੋਂ। ਇੱਕ ਕੋਸ਼ਿਸ਼ ਸੀ ਡਾਕਟਰ ਸਾਹਿਬ ਦੀ ਕਿ ਦੋਨੇ ਬਚ ਜਾਣ ਜਾਂ ਦੋਨਾਂ ਚੋਂ ਘੱਟੋ ਘੱਟ ਇੱਕ ਤਾਂ ਬਚ ਜਾਏ।
ਪੇਸ਼ੈਂਟ ਨੂੰ ਕਿੰਨੇ ਵਜੇ ਆਇਆ ਸੀ ਤੇ ਕਿੰਨੇ ਵਜੇ ਰੈਫਰ ਕੀਤਾ ਗਿਆ? ਤੇ ਪਰਿਵਾਰ ਦਾ ਕਹਿਣਾ ਜਦੋਂ ਰੈਫਰ ਕੀਤੇ ਹਸਪਤਾਲ ਦੇ ਵਿੱਚ ਉਹ ਗਏ ਸੀ ਤਾਂ ਉੱਥੇ ਉਹਨਾਂ ਨੇ ਡਾਕਟਰ ਨੇ ਇਹ ਕਿਹਾ ਵੀ ਪਹਿਲਾਂ ਵਾਲੇ ਇਲਾਜ ਦੇ ਵਿੱਚ ਜਿਹੜੀ ਲਾਪਰਵਾਹੀ ਵਰਤੀ ਗਈ ਹੈ।
ਦੇਖੋ, ਇਸ ਬਾਰੇ ਤਾਂ ਹਜੇ ਦੂਜੇ ਡਾਕਟਰ ਸਾਹਿਬ ਜਿੱਥੇ ਆਪਰੇਸ਼ਨ ਦੁਬਾਰਾ ਹੋਇਆ ਉੱਥੋਂ ਬਾਰੇ ਸਾਨੂੰ ਹਜੇ ਕੋਈ ਜਾਣਕਾਰੀ ਨਹੀਂ, ਪੁੱਛਾਂਗੇ ਪਤਾ ਲੱਗੂਗਾ। ਪੇਸ਼ੈਂਟ ਕਰੀਬ 1:30 ਵਜੇ ਦੇ ਆਸ-ਪਾਸ ਆਇਆ ਸੀਗਾ ਤੇ ਕਾਫੀ ਹਾਲਤ ਖਰਾਬ ਸੀ ਤੇ ਥੋੜ੍ਹਾ ਬਹੁਤ ਬਲੱਡ ਲਾ ਕੇ ਉਹਨੂੰ ਸਟੇਬਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਉਸ ਤੋਂ ਬਾਅਦ ਕਰੀਬ 5:30 ਵਜੇ ਇੱਥੋਂ ਫਿਰ ਰੈਫਰ ਕਰ ਦਿੱਤਾ ਗਿਆ ਸੀਗਾ। ਬੱਚਾ ਬਚਾ ਲਿਆ ਗਿਆ ਸੀ ਤੇ ਮਾਂ ਦਾ ਦੱਸਦਾ ਕਿ ਮਾਂ ਦਾ ਬਚਣਾ ਮੁਸ਼ਕਲ ਹੈ ਜੀ, ਵੀ ਤੁਸੀਂ ਕੋਸ਼ਿਸ਼ ਕਰੋ।
ਡਾਕਟਰ ਸਾਹਿਬ, ਵਾਰਸਾਂ ਦਾ ਇਹ ਵੀ ਕਹਿਣਾ ਵੀ ਡਾਕਟਰ ਕਿਹੜੇ ਕਿਹੜੇ ਉੱਥੇ ਮੌਜੂਦ ਸਨ, ਜਿਹੜੇ ਡਾਕਟਰ ਆਪਰੇਟ ਕਰ ਰਹੇ ਸੀ ਉਹਨਾਂ ਨੂੰ ਐਕਸਪੀਰੀਅੰਸ ਦੀ ਕਮੀ ਸੀ, ਉਹਨਾਂ ਦਾ ਕਹਿਣਾ। ਤੁਹਾਡਾ ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਡਾਕਟਰ ਕਵਿਤਾ ਗਾਵੜੀ ਹੈ, ਸ਼ਹਿਰ ਦੇ ਇੱਕ ਮੰਨੇ ਪਰਵੰਨੇ ਲੇਡੀ ਡਾਕਟਰ ਹੈ। ਅੱਜ ਤੋਂ 5 ਸਾਲ ਪਹਿਲਾਂ ਵੀ ਉਹਨਾਂ ਨੇ ਹੀ ਇਹਨਾਂ ਦਾ ਸਿਜੇਰੀਅਨ ਨਾਲ ਆਪਰੇਸ਼ਨ ਕੀਤਾ ਸੀ, ਜੋ ਬੱਚਾ ਦੀ ਗੋਦੀ 'ਚ ਹੈਗਾ ਅੱਜ। ਤੇ ਇਹ ਆਪਾਂ ਕਿਵੇਂ ਕਹਿ ਸਕਦੇ ਕਿ ਲੇਡੀ ਡਾਕਟਰ ਇਸ ਬਾਰੇ ਕਾਬਿਲ ਨਹੀਂ ਹੈਗੇ ਜੀ।
ਤੇ ਮੌਤ ਦਾ ਅਸਲ ਕਾਰਨ ਕੀ ਹੈਗਾ ਜੀ?
ਮੌਤ ਦਾ ਅਸਲ ਕਾਰਨ ਹੈਗਾ ਜੇ ਕਿ ਖੂਨ ਦੀ ਨੁਕਸਾਨ ਹੋਣਾ ਸਰੀਰ 'ਚ।
ਅੱਜ
ਸਾਨੂੰ ਹੁਣੇ ਸੂਚਨਾ ਮਿਲੀ ਸੀ ਕਿ ਇੱਕ ਲੇਡੀਜ਼ ਦੀ ਡੈਥ ਹੋਈ ਹੈ।
ਅਸੀਂ ਥਾਣਾ ਸਦਰ ਤੋਂ ਮੈਂ ਹਾਜ਼ਰ ਆਇਆ। ਜਿਹੜੀ ਡੈੱਡ ਬੋਡੀ ਹੈ, ਅਸੀਂ ਵਾਰਸਾਂ ਨੂੰ ਕਿਹਾ ਵੀ ਮੋਰਚਰੀ 'ਚ ਰੱਖ ਕੇ ਆਪਦੇ ਬਿਆਨ ਲਿਖਾਓ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਤੇ ਸੂਚਨਾ ਕਿਵੇਂ ਮਿਲੀ ਤੁਹਾਨੂੰ ਜੀ?
ਸੂਚਨਾ 'ਚ ਪਤਾ ਕਰ ਰਹੇ ਹਾਂ ਜੀ, ਮਿਲ ਰਹੇ ਹਾਂ ਡਾਕਟਰ ਸਾਹਿਬ ਨੂੰ।
ਠੀਕ ਹੈ ਜੀ, ਪੇਸ਼ੈਂਟ ਜਮਾਂ ਨੋਰਮਲ ਆਇਆ ਸੀ, ਸਹੀ ਸੀਗਾ ਜੀ, ਕੰਡੀਸ਼ਨ ਬਿਲਕੁਲ ਸਹੀ ਸੀਗੀ। ਠੀਕ ਹੈ, ਉਸ ਤੋਂ ਬਾਅਦ ਓਟੀ 'ਚ ਲੈ ਗਏ, ਆਪਰੇਟ ਕੀਤਾ ਜੀ, ਜਮਾਂ ਡੈੱਡ ਕੱਢਿਆ। ਇਹਨਾਂ ਦੀ ਲਾਪਰਵਾਹੀ ਨਾਲ ਸਭ ਕੁਛ ਹੋਇਆ ਤੇ ਆਪਰੇਟ ਹੋਣ ਤੋਂ ਬਾਅਦ ਇਹਨਾਂ ਨੇ ਕਹਿੰਦੇ ਸਾਨੂੰ ਨਾਲ ਦੀ ਨਾਲ ਬਾਹਰ ਕੱਢਤਾ ਓਟੀ 'ਚੋਂ। ਮੈਡਮ ਦੀ ਕੁੜੀ ਆਈ MBBS ਕਰਕੇ, ਐ ਨਹੀਂ ਪਤਾ ਮੈਨੂੰ ਟ੍ਰੇਨਡ ਆ ਕਿ ਅਨਟ੍ਰੇਨਡ ਆ, ਉਹਨੇ ਨਾਲ ਆਪਰੇਟ ਕੀਤਾ, ਪੇਸ਼ੈਂਟ ਡੈਥ ਹੋ ਗਈ ਇਹਨਾਂ ਦੀ।
ਕਿੰਨੀ ਉਮਰ ਸੀ?
ਉਮਰ ਹੈਗੀ ਨੇ 27 ਸਾਲ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਵਾਈਫ ਹੈ ਜੀ।
ਬਿਲਕੁਲ ਬਿਲਕੁਲ ਜੀ, ਪੂਰਾ ਚੰਗੀ ਤਰ੍ਹਾਂ ਉਹਨੂੰ ਸਾਰੀ ਜਾਣਕਾਰੀ ਦਿੱਤੀ ਗਈ ਸੀ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ, ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਹੁਣ ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ, ਇੱਕ ਗਲਤ ਗੱਲ ਹੈ। ਕਹਿੰਦੇ ਅਸੀਂ ਖੂਨ, ਸਾਨੂੰ ਪਤਾ ਖੂਨ ਬਹੁਤ ਘੱਟ ਹੈ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੋਸ਼ਿਸ਼ ਕਰੋ ਬੱਚੇ ਨੂੰ ਤੇ ਮਾਂ ਨੂੰ ਬਚਾਉਣ ਦੀ। ਡਾਕਟਰ ਸਾਹਿਬ ਨੇ ਪੂਰੀ ਕੋਸ਼ਿਸ਼ ਕੀਤੀ।
ਵੀ ਜੀ, ਕੀ ਨਾਮ ਆਪਣਾ ਤੇ ਕੀ ਘਟਨਾ ਹੋਈ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ, ਮੇਰੀ ਵਾਈਫ ਹੈ, ਮੈਂ ਇਹਨਾਂ ਦੇ ਹਸਬੈਂਡ ਅਤੇ ਪਿੰਡ ਚੱਕ ਜਵਾਰੇ ਵਾਲਾ ਸਾਡਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਠੀਕ ਹੈ ਜੀ।
ਕੀ ਘਟਨਾ ਹੋਈ ਹੈ ਤੁਹਾਡੇ?
ਘਟਨਾ ਇੱਥੇ ਆਪਰੇਟ ਕਰਵਾਇਆ ਸੀ ਇਹਨਾਂ ਨੇ, ਠੀਕ ਹੈ ਜੀ, ਕਿਪਤਾ ਗਾਵੜੀ ਦੇ ਹਸਪੀਟਲ ਜੀ।
ਕਿਹੜੇ ਹਸਪਤਾਲ? ਠੀਕ ਹੈ।
ਠੀਕ ਹੈ ਜੀ, ਪੇਸ਼ੈਂਟ ਜਮਾਂ ਨੋਰਮਲ ਆਇਆ ਸੀ, ਸਹੀ ਸੀਗਾ ਜੀ, ਕੰਡੀਸ਼ਨ ਬਿਲਕੁਲ ਸਹੀ ਸੀਗੀ। ਠੀਕ ਹੈ, ਉਸ ਤੋਂ ਬਾਅਦ ਓਟੀ 'ਚ ਲੈ ਗਏ, ਆਪਰੇਟ ਕੀਤਾ ਜੀ, ਜਮਾਂ ਡੈੱਡ ਕੱਢਿਆ। ਇਹਨਾਂ ਦੀ ਲਾਪਰਵਾਹੀ ਨਾਲ ਸਭ ਕੁਛ ਹੋਇਆ। ਉਸ ਤੋਂ ਬਾਅਦ ਊਸ਼ਾ ਬਾਂਸਲ ਦੇ ਇਹਨਾਂ ਨੇ ਰੈਫਰ ਕਰਤਾ, ਨਾ ਪਲਸ ਸੀ ਨਾ BP ਸੀ, ਕੁਛ ਵੀ ਨਹੀਂ ਸੀ ਅਤੇ ਰੈਫਰ ਕਰਤਾ।
ਪ੍ਰੋਬਲਮ ਕੀ ਸੀਗੀ?
ਪ੍ਰੋਬਲਮ ਆਪਰੇਟ ਹੋਣਾ ਸੀ, ਸਰਜਰੀ ਹੋਣਾ ਸੀ ਇਹਨਾਂ ਦਾ।
ਕਾਹਦਾ ਸਰਜਰੀਨ ਸੀ?
ਬੱਚੇ ਦਾ ਡਿਲੀਵਰੀ ਹੋਣੀ ਸੀ।
ਡਿਲੀਵਰੀ ਦਾ? ਡਿਲੀਵਰੀ 'ਚ ਬੱਚਾ ਸਹੀ ਹੈ?
ਬੱਚਾ ਸਹੀ ਆ, ਬੱਚਾ ਸਹੀ ਆ। ਅਤੇ ਆਪਰੇਟ ਹੋਣ ਤੋਂ ਬਾਅਦ ਇਹਨਾਂ ਨੇ ਕਹਿੰਦੇ ਸਾਨੂੰ ਨਾਲ ਦੀ ਨਾਲ ਬਾਹਰ ਕੱਢਤਾ ਓਟੀ 'ਚੋਂ। ਮੈਡਮ ਦੀ ਕੁੜੀ ਆਈ MBBS ਕਰਕੇ, ਐ ਨਹੀਂ ਪਤਾ ਮੈਨੂੰ ਟ੍ਰੇਨਡ ਆ ਕਿ ਅਨਟ੍ਰੇਨਡ ਆ, ਉਹਨੇ ਨਾਲ ਆਪਰੇਟ ਕੀਤਾ। ਬਾਅਦ 'ਚ ਉਸ ਤੋਂ ਬਾਅਦ ਬਲੀਡਿੰਗ ਨਹੀਂ ਰੁਕੀ ਕਾਫੀ ਟਾਈਮ।
ਕਦੋਂ ਦੀ ਗੱਲ ਹੈ?
5, 6, 6:30 ਵਜੇ ਦੀ ਗੱਲ ਹੈ, 5:40 'ਤੇ ਆਏ ਸੀਗੇ ਅਸੀਂ।
ਅੱਜ ਦੀ? ਅੱਜ ਦੀ ਗੱਲ?
ਅੱਜ ਦੀ ਗੱਲ ਹੈ ਜੀ।
ਜਦੋਂ ਤੁਸੀਂ ਊਸ਼ਾ ਗੁਪਤਾ ਹਸਪਤਾਲ ਗਏ ਬਾਂਸਲ ਨਰਸਿੰਗ ਹੋਮ, ਤਾਂ ਉੱਥੇ ਉਹਨਾਂ ਨੇ ਤੁਹਾਨੂੰ ਕੀ ਦੱਸਿਆ?
ਉਹ ਕਹਿੰਦੇ ਵੀ ਕੋਸ਼ਿਸ਼ ਕਰਦੇ ਹਾਂ, ਪੇਸ਼ੈਂਟ ਤਾਂ ਡੈਡ ਆ, ਵੀ ਲਾਪਰਵਾਹੀ ਹੋਈ ਆ ਪਹਿਲਾਂ ਹੀ ਉੱਧਰੋਂ।
ਉਹਨਾਂ ਨੇ ਕਿਹਾ ਵੀ ਹਸਪਤਾਲ ਵੱਲੋਂ ਲਾਪਰਵਾਹੀ ਹੋਈ ਹੈ?
ਹਾਂਜੀ।
ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਤੇ ਪੇਸ਼ੈਂਟ ਨੂੰ ਕੀ ਹੋਇਆ ਹੋਣਾ ਇਸ ਵੇਲੇ?
ਇਨਸਾਫ। ਪੇਸ਼ੈਂਟ ਡੈਥ ਹੋ ਗਈ ਇਹਨਾਂ ਦੀ।
ਕਿੰਨੀ ਉਮਰ ਸੀ?
ਉਮਰ ਹੈਗੀ ਨੇ 27 ਸਾਲ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਵਾਈਫ ਹੈ ਜੀ।
ਤੇ ਕਿੰਨੇ ਚਿਰ ਦੀ ਉਮਰ ਸੀ?
27 ਸਾਲ ਦੀ।
ਬੱਚੇ ਕਿੰਨੇ ਦੇ ਹੋਰ?
ਦੋ ਬੱਚੇ ਆ ਜੀ, ਦੋ ਮੁੰਡੇ ਆ ਜੀ, ਇੱਕ ਤਾਂ ਹੁਣੇ ਨਿਊਬਰਨ ਨੇ ਅਤੇ ਇੱਕ ਆ 5 ਸਾਲ ਦਾ ਜੀ।
ਹੁਣ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਮੈਨੂੰ ਤਾਂ, ਹੋਰ ਕੁਛ ਨਹੀਂ ਹੈ ਸਾਨੂੰ, ਹੋਰ ਕੋਈ
ਇਹਨਾਂ ਦੀ ਜਿਹੜੀ ਮੌਤ ਹੋਈ ਹੈ, ਉਹਦਾ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਇਹਨਾਂ ਦੀ ਲਾਪਰਵਾਹੀ ਕਰਕੇ ਹੋਈ ਹੈ ਜੀ, ਆਪਰੇਟ ਨਹੀਂ ਸਹੀ ਹੋਇਆ ਇਹਨਾਂ ਤੋਂ। ਮੈਡਮ ਦੀ ਕੁੜੀ ਆ ਜਿਹੜੀ ਟ੍ਰੇਨ ਹੁਣ ਆਈ ਆ, ਉਹਨੇ ਕੀਤਾ ਆਪਰੇਟ।
ਕਿਹੜੇ ਕਿਹੜੇ ਡਾਕਟਰ ਮੌਜੂਦ ਸੀ ਆਪਰੇਸ਼ਨ ਵੇਲੇ?
ਮੈਡਮ ਕਿਪਤਾ ਗਾਵੜੀ ਸੀ, ਉਹਨਾਂ ਦੀ ਬੇਟੀ ਸੀ ਇੱਕ ਹੀ, ਤੇ ਸਟਾਫ ਸੀ ਇਹਨਾਂ ਦਾ। ਸਾਰੇ ਸਟਾਫ ਤੋਂ ਇਹਨਾਂ ਤੋਂ ਕਿੱਟ ਕੈਸ ਨਹੀਂ ਲੱਗਿਆ।
ਇਹ ਮਾਮਲਾ ਇਹ ਹੈ ਜੀ ਕਿ ਇੱਕ ਮਹਿਲਾ ਕੁਲਵਿੰਦਰ ਕੌਰ, ਜਿਹਦੀ ਉਮਰ ਕਰੀਬ 27 ਸਾਲ ਹੈ, ਇਹ ਇੱਥੇ ਅੱਜ ਜਣੇਪੇ ਵਾਸਤੇ ਆਈ ਸੀ। ਇਹਨਾਂ ਦਾ ਪਹਿਲਾਂ ਵੀ 5 ਸਾਲ ਪਹਿਲਾਂ ਇੱਥੇ ਆਏ ਸੀ, ਉਦੋਂ ਸਿਜੇਰੀਅਨ ਹੋਇਆ ਸੀ, ਸਿਜੇਰੀਅਨ ਨਾਲ ਬੇਬੀ ਬੱਚਾ ਹੋਇਆ ਸੀ, ਜੋ ਕਿ ਇਹਨਾਂ ਦੇ ਨਾਲ ਹੀ ਹੈ, ਚੰਗਾ ਭਲਾ ਬੱਚਾ, ਠੀਕ ਠਾਕ ਹੈ। ਇਹ ਪਹਿਲਾਂ ਵੀ ਇੱਥੋਂ ਦੇ ਇਲਾਜ ਨਾਲ ਸੰਤੁਸ਼ਟ ਸੀਗੇ। ਜਦੋਂ ਆਏ ਤਾਂ ਲੇਡੀ ਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਸੀ, ਉਹਨਾਂ ਦੇ ਬਹੁਤ ਜ਼ਿਆਦਾ ਖੂਨ ਨਿਕਲ ਰਿਹਾ ਸੀਗਾ, ਖੂਨ ਘੱਟ ਸੀ। ਇਹਨਾਂ ਨੇ ਘਰੇ ਵੀ ਖੂਨ ਚੜਾਇਆ। ਜੋ ਲੇਡੀ ਦੇ ਘਰ ਵਾਲਾ ਉਹ ਘਰੇ ਡਾਕਟਰੀ ਦਾ ਕੰਮ ਕਰਦਾ ਛੋਟਾ ਮੋਟਾ, ਤੇ ਉਹਨੇ ਆਪ ਵੀ ਖੂਨ ਚੜਾਇਆ ਸੀ ਘਰੇ, ਤੇ ਖੂਨ 7 ਗ੍ਰਾਮ ਸੀ, ਬਹੁਤ ਘੱਟ ਸੀ। ਤਾਂ ਡਾਕਟਰ ਸਾਹਿਬ ਨੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਫਟਾਫਟ ਐਮਰਜੈਂਸੀ ਦੇ ਵਿੱਚ ਆਪਰੇਸ਼ਨ ਕੀਤਾ, ਬੱਚਾ ਬਚਾਤਾ। ਬੱਚਾ ਬਚਾਉਣ ਤੋਂ ਬਾਅਦ ਉਹਨੂੰ ਦੱਸਤਾ ਕਿ ਬੱਚਾ ਤਾਂ ਅਸੀਂ ਬਚਾਤਾ, ਪਰੰਤੂ ਬੱਚੇ ਦੀ ਮਾਂ ਦੀ ਹਾਲਤ, ਖੂਨ ਬਹੁਤ ਨਿਕਲ ਚੁੱਕਿਆ ਪਹਿਲਾਂ ਹੀ ਘਰੇ, ਖੂਨ ਹੈ ਵੀ ਘੱਟ, ਤੇ ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ ਬਚਾਉਣ ਦੀ, ਪਰ ਬੱਚੇ ਦੀ ਮਾਂ ਨੂੰ ਕਿਤੇ ਹੋਰ ਲੈ ਕੇ ਜਾਣਾ ਪਊਗਾ, ਉਹਨਾਂ ਦਾ ਖੂਨ ਨਹੀਂ ਰੁਕ ਰਿਹਾ ਗਾ। ਜਿੰਨਾ ਖੂਨ ਅਸੀਂ ਚੜਾ ਸਕਦੇ ਸੀ ਚੜਾ ਵੀ ਦਿੱਤਾ। ਡਾਕਟਰ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ, ਖੂਨ ਦੇ ਕਈ ਯੂਨਿਟ ਵੀ ਲਾਏ ਤੇ ਉਹਨਾਂ ਨੂੰ ਅੱਗੇ ਰੈਫਰ ਕਰਤਾ। ਇਸ ਤਰ੍ਹਾਂ ਤੋਂ ਅਗਲੇ ਹਸਪਤਾਲ ਦੇ ਵਿੱਚ ਗਏ ਆ, ਉੱਥੇ ਵੀ ਡਾਕਟਰ ਸਾਹਿਬ ਨੇ ਦੇਖਿਆ ਕਿ ਵੀ ਖੂਨ ਬਹੁਤ ਪੈ ਰਿਹਾ ਹੈਗਾ। ਉਹਨਾਂ ਨੇ ਉੱਥੇ ਖੂਨ ਵੀ ਚੜਾਇਆ, ਕਈ ਯੂਨਿਟਾਂ, ਆਪਰੇਸ਼ਨ ਵੀ ਕੀਤਾ ਉੱਥੇ, ਬੱਚਾ ਨੂੰ ਕੱਢਤਾ, ਪਰ ਕਿਉਂਕਿ ਨੁਕਸਾਨ ਸਰੀਰ ਦਾ ਇੰਨਾ ਪਹਿਲਾਂ ਹੀ ਖੂਨ ਪੈ ਰਿਹਾ ਸੀਗਾ ਤੇ ਉਹ ਦੁਰਭਾਗਿਆਵਸ਼ ਉਹਨਾਂ ਦੀ ਡੈਥ ਹੋ ਗਈ ਜੀ।
ਡਾਕਟਰ ਸਾਹਿਬ, ਜਦੋਂ ਪੇਸ਼ੈਂਟ ਦਾ ਆਪਰੇਸ਼ਨ ਕੀਤਾ ਜਾਂਦਾ ਤਾਂ ਪੇਸ਼ੈਂਟ ਨੂੰ ਪਹਿਲਾਂ ਉਹਦੇ ਵਾਰਸਾਂ ਨੂੰ ਦੱਸਿਆ ਜਾਂਦਾ ਵੀ ਆਹ ਕ੍ਰਿਟੀਕਲ ਸਿਚੁਏਸ਼ਨ ਆ ਸਕਦੀ ਹੈ। ਕੀ ਖੂਨ ਘੱਟ ਕਮੀ ਬਾਰੇ ਉਹਨਾਂ ਦੇ ਵਾਰਸਾਂ ਨੂੰ ਦੱਸਿਆ ਗਿਆ ਸੀ ਪਹਿਲਾਂ?
ਬਿਲਕੁਲ ਬਿਲਕੁਲ ਜੀ, ਪੂਰਾ ਚੰਗੀ ਤਰ੍ਹਾਂ ਉਹਨੂੰ ਸਾਰੀ ਜਾਣਕਾਰੀ ਦਿੱਤੀ ਗਈ ਸੀ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ, ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਹੁਣ ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ, ਇੱਕ ਗਲਤ ਗੱਲ ਹੈ। ਕਹਿੰਦੇ ਅਸੀਂ ਖੂਨ, ਸਾਨੂੰ ਪਤਾ ਖੂਨ ਬਹੁਤ ਘੱਟ ਹੈ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੋਸ਼ਿਸ਼ ਕਰੋ ਬੱਚੇ ਨੂੰ ਤੇ ਮਾਂ ਨੂੰ ਬਚਾਉਣ ਦੀ। ਡਾਕਟਰ ਸਾਹਿਬ ਨੇ ਪੂਰੀ ਕੋਸ਼ਿਸ਼ ਕੀਤੀ।
ਡਾਕਟਰ ਸਾਹਿਬ, ਖੂਨ ਘੱਟ ਸੀ ਤੇ ਤੁਹਾਨੂੰ ਲੱਗਦਾ ਨਹੀਂ ਸੀ ਆਪਰੇਸ਼ਨ ਨੂੰ ਟਾਲ ਦਿੱਤਾ ਜਾਣਾ ਚਾਹੀਦਾ ਸੀ? ਖੂਨ ਦੀ ਕਮੀ ਪੂਰੀ ਹੋਣੀ ਚਾਹੀਦੀ ਸੀ, ਉਸ ਤੋਂ ਬਾਅਦ ਜਿਹੜਾ ਆਪਰੇਟ ਕਰਨਾ ਚਾਹੀਦਾ ਸੀ?
ਨਹੀਂ ਜੀ, ਉਹ ਐਮਰਜੈਂਸੀ ਇਸ ਤਰ੍ਹਾਂ ਸੀ, ਖੂਨ ਨਿਕਲ ਬਹੁਤ ਜ਼ਿਆਦਾ ਰਿਹਾ ਸੀ, ਤਾਂ ਇਹ ਬੱਚੇ ਵੀ ਮਾਂ ਦੀ ਸੀਰੀਅਸ ਸੀ, ਬੱਚੇ ਨੂੰ ਬਚਾਉਣ ਵਾਸਤੇ ਇਹ ਬਹੁਤ ਜ਼ਰੂਰੀ ਸੀ ਕਿ ਚਲੋ ਇੱਕ ਤਾਂ ਬਚੇ ਦੋਨਾਂ ਚੋਂ। ਇੱਕ ਕੋਸ਼ਿਸ਼ ਸੀ ਡਾਕਟਰ ਸਾਹਿਬ ਦੀ ਕਿ ਦੋਨੇ ਬਚ ਜਾਣ ਜਾਂ ਦੋਨਾਂ ਚੋਂ ਘੱਟੋ ਘੱਟ ਇੱਕ ਤਾਂ ਬਚ ਜਾਏ।
ਪੇਸ਼ੈਂਟ ਨੂੰ ਕਿੰਨੇ ਵਜੇ ਆਇਆ ਸੀ ਤੇ ਕਿੰਨੇ ਵਜੇ ਰੈਫਰ ਕੀਤਾ ਗਿਆ? ਤੇ ਪਰਿਵਾਰ ਦਾ ਕਹਿਣਾ ਜਦੋਂ ਰੈਫਰ ਕੀਤੇ ਹਸਪਤਾਲ ਦੇ ਵਿੱਚ ਉਹ ਗਏ ਸੀ ਤਾਂ ਉੱਥੇ ਉਹਨਾਂ ਨੇ ਡਾਕਟਰ ਨੇ ਇਹ ਕਿਹਾ ਵੀ ਪਹਿਲਾਂ ਵਾਲੇ ਇਲਾਜ ਦੇ ਵਿੱਚ ਜਿਹੜੀ ਲਾਪਰਵਾਹੀ ਵਰਤੀ ਗਈ ਹੈ।
ਦੇਖੋ, ਇਸ ਬਾਰੇ ਤਾਂ ਹਜੇ ਦੂਜੇ ਡਾਕਟਰ ਸਾਹਿਬ ਜਿੱਥੇ ਆਪਰੇਸ਼ਨ ਦੁਬਾਰਾ ਹੋਇਆ ਉੱਥੋਂ ਬਾਰੇ ਸਾਨੂੰ ਹਜੇ ਕੋਈ ਜਾਣਕਾਰੀ ਨਹੀਂ, ਪੁੱਛਾਂਗੇ ਪਤਾ ਲੱਗੂਗਾ। ਪੇਸ਼ੈਂਟ ਕਰੀਬ 1:30 ਵਜੇ ਦੇ ਆਸ-ਪਾਸ ਆਇਆ ਸੀਗਾ ਤੇ ਕਾਫੀ ਹਾਲਤ ਖਰਾਬ ਸੀ ਤੇ ਥੋੜਾ ਬਹੁਤ ਬਲੱਡ ਲਾ ਕੇ ਉਹਨੂੰ ਕੋਸ਼ਿਸ਼ ਸਟੇਬਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਉਸ ਤੋਂ ਬਾਅਦ ਕਰੀਬ 5:30 ਵਜੇ ਇੱਥੋਂ ਫਿਰ ਰੈਫਰ ਕਰ ਦਿੱਤਾ ਗਿਆ ਸੀਗਾ। ਬੱਚਾ ਬਚਾ ਲਿਆ ਗਿਆ ਸੀ ਤੇ ਮਾਂ ਦਾ ਦੱਸਦਾ ਕਿ ਮਾਂ ਦਾ ਬਚਣਾ ਮੁਸ਼ਕਲ ਹੈ ਜੀ, ਵੀ ਤੁਸੀਂ ਕੋਸ਼ਿਸ਼ ਕਰੋ।
ਡਾਕਟਰ ਸਾਹਿਬ, ਵਾਰਸਾਂ ਦਾ ਇਹ ਵੀ ਕਹਿਣਾ ਵੀ ਡਾਕਟਰ ਕਿਹੜੇ ਕਿਹੜੇ ਉੱਥੇ ਮੌਜੂਦ ਸਨ, ਜਿਹੜੇ ਡਾਕਟਰ ਆਪਰੇਟ ਕਰ ਰਹੇ ਸੀ ਉਹਨਾਂ ਨੂੰ ਐਕਸਪੀਰੀਅੰਸ ਦੀ ਕਮੀ ਸੀ, ਉਹਨਾਂ ਦਾ ਕਹਿਣਾ। ਤੁਹਾਡਾ ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਡਾਕਟਰ ਕਵਿਤਾ ਗਾਵੜੀ ਹੈ, ਸ਼ਹਿਰ ਦੇ ਇੱਕ ਮੰਨੇ ਪਰਵੰਨੇ ਲੇਡੀ ਡਾਕਟਰ ਹੈ। ਅੱਜ ਤੋਂ 5 ਸਾਲ ਪਹਿਲਾਂ ਵੀ ਉਹਨਾਂ ਨੇ ਹੀ ਇਹਨਾਂ ਦਾ ਸਿਜੇਰੀਅਨ ਨਾਲ ਆਪਰੇਸ਼ਨ ਕੀਤਾ ਸੀ, ਜੋ ਬੱਚਾ ਇਹਨਾਂ ਦੀ ਗੋਦੀ 'ਚ ਹੈਗਾ ਅੱਜ।
ਤੇ ਇਹ ਆਪਾਂ ਕਿਵੇਂ ਕਹਿ ਸਕਦੇ ਕਿ ਲੇਡੀ ਡਾਕਟਰ ਇਸ ਬਾਰੇ ਕਾਬਿਲ ਨਹੀਂ ਹੈਗੇ ਜੀ।
ਤੇ ਮੌਤ ਦਾ ਅਸਲ ਕਾਰਨ ਕੀ ਹੈਗਾ ਜੀ?
ਮੌਤ ਦਾ ਅਸਲ ਕਾਰਨ ਹੈਗਾ ਜੇ ਕਿ ਖੂਨ ਦੀ ਨੁਕਸਾਨ ਹੋਣਾ ਸਰੀਰ 'ਚ।
ਅੱਜ
ਸਾਨੂੰ ਹੁਣੇ ਸੂਚਨਾ ਮਿਲੀ ਸੀ ਕਿ ਇੱਕ ਲੇਡੀਜ਼ ਦੀ ਡੈਥ ਹੋਈ ਹੈ। ਅਸੀਂ ਥਾਣਾ ਸਦਰ ਤੋਂ ਮੈਂ ਹਾਜ਼ਰ ਆਇਆ। ਜਿਹੜੀ ਡੈੱਡ ਬੋਡੀ ਹੈ, ਅਸੀਂ ਵਾਰਸਾਂ ਨੂੰ ਕਿਹਾ ਵੀ ਮੋਰਚਰੀ 'ਚ ਰੱਖ ਕੇ ਆਪਦੇ ਬਿਆਨ ਲਿਖਾਓ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਇਹ ਸੂਚਨਾ ਕਿਵੇਂ ਮਿਲੀ ਤੁਹਾਨੂੰ ਜੀ?
ਸੂਚਨਾ ਜੇ ਪਤਾ ਕਰ ਰਹੇ ਹਾਂ ਜੀ, ਮਿਲ ਰਹੇ ਹਾਂ ਡਾਕਟਰ ਸਾਹਿਬ ਨੂੰ।
ਠੀਕ ਹੈ ਜੀ, ਪੇਸ਼ੈਂਟ ਜਮਾਂ ਨੋਰਮਲ ਆਇਆ ਸੀ, ਸਹੀ ਸੀਗਾ ਜੀ, ਕੰਡੀਸ਼ਨ ਬਿਲਕੁਲ ਸਹੀ ਸੀਗੀ। ਠੀਕ ਹੈ, ਉਸ ਤੋਂ ਬਾਅਦ OT 'ਚ ਲੈ ਗਏ, ਆਪਰੇਟ ਕੀਤਾ ਜੀ, ਜਮਾਂ ਡੈੱਡ ਕੱਢਿਆ। ਇਹਨਾਂ ਦੀ ਲਾਪਰਵਾਹੀ ਨਾਲ ਸਭ ਕੁਛ ਹੋਇਆ। ਤੇ ਆਪਰੇਟ ਹੋਣ ਤੋਂ ਬਾਅਦ ਇਹਨਾਂ ਨੇ ਕਹਿੰਦੇ ਸਾਨੂੰ ਨਾਲ ਦੀ ਨਾਲ ਬਾਹਰ ਕੱਢਤਾ OT 'ਚੋਂ। ਮੈਡਮ ਦੀ ਕੁੜੀ ਆਈ MBBS ਕਰਕੇ, ਐ ਨਹੀਂ ਪਤਾ ਮੈਨੂੰ ਟ੍ਰੇਨਡ ਆ ਕਿ ਅਨਟ੍ਰੇਨਡ ਆ, ਉਹਨੇ ਨਾਲ ਆਪਰੇਟ ਕੀਤਾ, ਪੇਸ਼ੈਂਟ ਡੈਥ ਹੋ ਗਈ ਇਹਨਾਂ ਦੀ।
ਕਿੰਨੀ ਉਮਰ ਸੀ?
ਉਮਰ ਹੈਗੀ ਨੇ 27 ਸਾਲ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਵਾਈਫ ਹੈ ਜੀ।
ਬਿਲਕੁਲ ਬਿਲਕੁਲ ਜੀ, ਪੂਰਾ ਚੰਗੀ ਤਰ੍ਹਾਂ ਉਹਨੂੰ ਸਾਰੀ ਜਾਣਕਾਰੀ ਦਿੱਤੀ ਗਈ ਸੀ। ਉਹ ਇਸ ਗੱਲ ਤੋਂ ਸਹਿਮਤ ਸੀ ਕਿ ਹਾਂਜੀ, ਖੂਨ ਤਾਂ ਅਸੀਂ ਘਰੇ ਵੀ ਆਪ ਚੜਾਇਆ ਜੀ, ਹੁਣ ਪਿੰਡ ਦੇ ਵਿੱਚ ਖੂਨ ਚੜਾਉਣਾ ਤੁਸੀਂ ਆਪ ਸੋਚ ਲਓ, ਇੱਕ ਗਲਤ ਗੱਲ ਹੈ। ਕਹਿੰਦੇ ਅਸੀਂ ਖੂਨ, ਸਾਨੂੰ ਪਤਾ ਖੂਨ ਬਹੁਤ ਘੱਟ ਹੈ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਕੋਸ਼ਿਸ਼ ਕਰੋ ਬੱਚੇ ਨੂੰ ਤੇ ਮਾਂ ਨੂੰ ਬਚਾਉਣ ਦੀ। ਡਾਕਟਰ ਸਾਹਿਬ ਨੇ ਪੂਰੀ ਕੋਸ਼ਿਸ਼ ਕੀਤੀ।
ਵੀ ਜੀ, ਕੀ ਨਾਮ ਆਪਣਾ ਤੇ ਕੀ ਘਟਨਾ ਹੋਈ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ, ਮੇਰੀ ਵਾਈਫ ਹੈ, ਮੈਂ ਇਹਨਾਂ ਦੇ ਹਸਬੈਂਡ ਅਤੇ ਪਿੰਡ ਚੱਕ ਜਵਾਰੇ ਵਾਲਾ ਸਾਡਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਠੀਕ ਹੈ ਜੀ।
ਕੀ ਘਟਨਾ ਹੋਈ ਹੈ ਤੁਹਾਡੇ?
ਘਟਨਾ ਇੱਥੇ ਆਪਰੇਟ ਕਰਵਾਇਆ ਸੀ ਇਹਨਾਂ ਨੇ, ਠੀਕ ਹੈ ਜੀ, ਕਿਪਤਾ ਗਾਵੜੀ ਦੇ ਹਸਪੀਟਲ ਜੀ।
ਕਿਹੜੇ ਹਸਪਤਾਲ? ਠੀਕ ਹੈ।
ਠੀਕ ਹੈ ਜੀ, ਪੇਸ਼ੈਂਟ ਜਮਾਂ ਨੋਰਮਲ ਆਇਆ ਸੀ, ਸਹੀ ਸੀਗਾ ਜੀ, ਕੰਡੀਸ਼ਨ ਬਿਲਕੁਲ ਸਹੀ ਸੀਗੀ। ਠੀਕ ਹੈ, ਉਸ ਤੋਂ ਬਾਅਦ OT 'ਚ ਲੈ ਗਏ, ਆਪਰੇਟ ਕੀਤਾ ਜੀ, ਜਮਾਂ ਡੈੱਡ ਕੱਢਿਆ। ਇਹਨਾਂ ਦੀ ਲਾਪਰਵਾਹੀ ਨਾਲ ਸਭ ਕੁਛ ਹੋਇਆ। ਉਸ ਤੋਂ ਬਾਅਦ ਊਸ਼ਾ ਬਾਂਸਲ ਦੇ ਨੇ ਰੈਫਰ ਕਰਤਾ, ਨਾ ਪਲਸ ਸੀ ਨਾ BP ਸੀ, ਕੁਛ ਵੀ ਨਹੀਂ ਸੀ ਅਤੇ ਰੈਫਰ ਕਰਤਾ।
ਪ੍ਰੋਬਲਮ ਕੀ ਸੀਗੀ?
ਪ੍ਰੋਬਲਮ ਆਪਰੇਟ ਹੋਣਾ ਸੀ, ਸਰਜਰੀ ਹੋਣਾ ਸੀ ਇਹਨਾਂ ਦਾ।
ਕਾਹਦਾ ਸਰਜਰੀਨ ਸੀ?
ਬੱਚੇ ਦਾ ਡਿਲੀਵਰੀ ਹੋਣੀ ਸੀ।
ਡਿਲੀਵਰੀ ਦਾ? ਡਿਲੀਵਰੀ 'ਚ ਬੱਚਾ ਸਹੀ ਹੈ?
ਬੱਚਾ ਸਹੀ ਆ, ਬੱਚਾ ਸਹੀ ਆ। ਅਤੇ ਆਪਰੇਟ ਹੋਣ ਤੋਂ ਬਾਅਦ ਇਹਨਾਂ ਨੇ ਕਹਿੰਦੇ ਸਾਨੂੰ ਨਾਲ ਦੀ ਨਾਲ ਬਾਹਰ ਕੱਢਤਾ OT 'ਚੋਂ। ਮੈਡਮ ਦੀ ਕੁੜੀ ਆਈ MBBS ਕਰਕੇ, ਐ ਨਹੀਂ ਪਤਾ ਮੈਨੂੰ ਟ੍ਰੇਨਡ ਆ ਕਿ ਅਨਟ੍ਰੇਨਡ ਆ, ਉਹਨੇ ਨਾਲ ਆਪਰੇਟ ਕੀਤਾ। ਬਾਅਦ 'ਚ ਉਸ ਤੋਂ ਬਾਅਦ ਬਲੀਡਿੰਗ ਨਹੀਂ ਰੁਕੀ ਕਾਫੀ ਟਾਈਮ।
ਕਦੋਂ ਦੀ ਗੱਲ ਹੈ?
5, 6, 6:30 ਵਜੇ ਦੀ ਗੱਲ ਹੈ, 5:40 'ਤੇ ਆਏ ਸੀਗੇ ਅਸੀਂ।
ਅੱਜ ਦੀ? ਅੱਜ ਦੀ ਗੱਲ?
ਅੱਜ ਦੀ ਗੱਲ ਹੈ ਜੀ।
ਜਦੋਂ ਤੁਸੀਂ ਊਸ਼ਾ ਗੁਪਤਾ ਹਸਪਤਾਲ ਗਏ, ਬਾਂਸਲ ਨਰਸਿੰਗ ਹੋਮ, ਤੇ ਉੱਥੇ ਉਹਨਾਂ ਨੇ ਤੁਹਾਨੂੰ ਕੀ ਦੱਸਿਆ?
ਉਹ ਕਹਿੰਦੇ ਵੀ ਕੋਸ਼ਿਸ਼ ਕਰਦੇ ਹਾਂ, ਪੇਸ਼ੈਂਟ ਤਾਂ ਡੈਡ ਆ, ਵੀ ਲਾਪਰਵਾਹੀ ਹੋਈ ਆ ਪਹਿਲਾਂ ਹੀ ਉੱਧਰੋਂ।
ਉਹਨਾਂ ਨੇ ਕਿਹਾ ਵੀ ਹਸਪਤਾਲ ਵੱਲੋਂ ਲਾਪਰਵਾਹੀ ਹੋਈ ਹੈ?
ਹਾਂਜੀ।
ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਤੇ ਪੇਸ਼ੈਂਟ ਨੂੰ ਕੀ ਹੋਇਆ ਹੋਣਾ ਇਸ ਵੇਲੇ?
ਇਨਸਾਫ। ਪੇਸ਼ੈਂਟ ਡੈਥ ਹੋ ਗਈ ਇਹਨਾਂ ਦੀ।
ਕਿੰਨੀ ਉਮਰ ਸੀ?
ਉਮਰ ਹੈਗੀ ਨੇ 27 ਸਾਲ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਵਾਈਫ ਹੈ ਜੀ।
ਤੇ ਕਿੰਨੇ ਚਿਰ ਦੀ ਉਮਰ ਸੀ?
27 ਸਾਲ ਦੀ।
ਬੱਚੇ ਕਿੰਨੇ ਦੇ ਹੋਰ?
ਦੋ ਬੱਚੇ ਆ ਜੀ, ਦੋ ਮੁੰਡੇ ਆ ਜੀ, ਇੱਕ ਤਾਂ ਹੁਣੇ ਨਿਊਬਰਨ ਨੇ ਅਤੇ ਇੱਕ ਆ 5 ਸਾਲ ਦਾ ਜੀ।
ਹੁਣ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਮੈਨੂੰ ਤਾਂ, ਹੋਰ ਕੁਛ ਨਹੀਂ ਚਾਹੀਦਾ ਸਾਨੂੰ, ਹੋਰ ਕੋਈ
ਇਹਨਾਂ ਦੀ ਜਿਹੜੀ ਮੌਤ ਹੋਈ ਹੈ, ਉਹਦਾ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਇਹਨਾਂ ਦੀ ਲਾਪਰਵਾਹੀ ਕਰਕੇ ਹੋਈ ਹੈ ਜੀ, ਆਪਰੇਟ ਨਹੀਂ ਸਹੀ ਹੋਇਆ ਇਹਨਾਂ ਤੋਂ। ਮੈਡਮ ਦੀ ਕੁੜੀ ਆ ਜਿਹੜੀ ਟ੍ਰੇਨ ਹੁਣ ਆਈ ਆ, ਉਹਨੇ ਕੀਤਾ ਆਪਰੇਟ।
ਕਿਹੜੇ ਕਿਹੜੇ ਡਾਕਟਰ?